ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ ਬਾਈ ਕੋਲ ਗਾਂ ਵਿਕਾਊ ਹੈ ਜੀ, ਸੱਜਰ ਸੂਈ ਵੀ। ਤੇ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ। ਮਗਰ ਹੈਗੀ ਆ ਬੱਸੀ, ਲੈਣੇ ਦੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਬਾਦਲ ਸਿੰਘ ਜੀ।
ਪਿੰਡ?
ਦੀਪਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਤੇ ਨੰਬਰ ਦੱਸੋ ਵੀਰ ਆਪਣਾ।
9430 ਜੀ।
ਹਾਂਜੀ।
18270।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
94, ਨਾਮ ਬਾਦਲ ਸਿੰਘ ਜੀ।
ਹਾਂਜੀ।
ਪਿੰਡ ਦੀਪਗੜ੍ਹ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਫੋਨ ਨੰਬਰ 9430 18270 ਜੀ।
ਹਾਂਜੀ। ਠੀਕ ਹੈ ਜੀ। ਤੇ ਇਹ ਦੱਸੋ ਜੀ ਗਾਂ ਦੀ ਡਿਟੇਲ ਆਪਣੀ ਦੀ।
ਗਾਂ ਦੂਜਾ ਸੂਆ ਵੱਡੇ ਵੀਰ।
ਠੀਕ ਹੈ ਜੀ।
ਠੀਕ ਆ, ਕੱਲ ਸੂਈ ਹੈਗੀ।
ਠੀਕ ਹੈ ਜੀ।
ਬੱਸੀ ਮਗਰ ਆ।
ਠੀਕ ਹੈ ਜੀ।
ਪਲੂਣ ਦਾ ਦੁੱਧ ਦਵਾ 20 ਕਿਲੋ ਥੱਲੇ ਥੱਲੇ।
ਠੀਕ ਹੈ ਜੀ।
ਹੁਣ ਵੀ ਬੋਲਾ ਹੈਗਾ 16 ਕਿਲੋ, ਕੱਲ ਸੂਈ ਵੀ ਹੈਗੀ।
ਠੀਕ ਹੈ ਜੀ। ਬਾਈ ਤੋਰ ਕੇ ਦਿਖਾਓਗੇ?
ਹਾਂ ਜੀ, ਤੋਰ।
ਬਾਈ ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਤਾਜ਼ੀ ਸੂਈ ਗਾਂ ਬਾਈ ਕੋਲ। ਉਧਰ ਨੂੰ ਤੋਰ ਲਓ ਜੀ, ਬਾਹਰ ਨੂੰ।
ਆ ਜਾ।
ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕੁੱਦ ਸੁੱਖ ਨਾਲ ਵਧੀਆ। ਲੇਵਾ ਲੂਵਾ ਦੇਖ ਸਕਦੇ ਹੋ। ਮੋੜ ਲਓ ਭਰਾ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਠੀਕ ਆ, ਬਾਕੀ ਫਿਰ ਕਰਦੇ ਹਾਂ ਬਾਈ ਨਾਲ ਗੱਲਬਾਤ। ਤੋਰਾ ਪੂਰਾ ਤੁਹਾਡੇ ਸਾਹਮਣੇ ਹੈ। ਹਾਂ ਭਰਾ ਜੀ, ਰੇਟ ਦੱਸੋ ਜੀ ਜਮਾ ਜਾਇਜ਼ ਜਿਹਾ।
ਮਤਲਬ ਵੀਰੇ ਦੇਣ ਲੈਣੀ ਆ 67,000 ਰੁਪਏ ਦਾ।
67,000।
ਮਾਣ ਤਾਣ ਕਰ ਰਹੇ ਜੀ।
ਠੀਕ ਹੈ ਜੀ।
ਠੀਕ ਆ।
ਬਾਈ ਦੇਖ ਸਕਦੇ ਹੋ।
ਸੀਲ ਠੰਡੀ ਚ ਦੋਨੇ ਪਾਸੇ ਬਹਿ ਕੇ ਜਾਈਏ, ਥਣ ਥੁਣ।
ਮਾੜਾ ਹੱਥ ਤੋਂ ਦੇ ਜੀ। ਥਣ ਥੁਣ ਜਮਾ ਇੱਕ ਨੰਬਰ। ਹਾਂਜੀ ਵੀਰੇ, ਥਣ ਥੁਣ ਜਮਾ ਇੱਕ ਨੰਬਰ ਹੈ ਜੀ।
ਜਮਾਂ ਵੀਰੇ ਗਾਰੰਟੀ ਆਪਣੀ ਯਾਰ ਘਰ ਦਾ ਤਾਂ। ਮੈਂ ਥਣ ਮੁੱਠੀ ਵਾਲਾ ਕੱਢ ਦਿਆ ਪੂਰਾ।
ਠੀਕ ਹੈ ਜੀ।
ਜੇਰ ਜੂਰ ਦੀ ਫੁੱਲ ਗਾਰੰਟੀ ਆਪਣੀ ਜਮਾਂ।
ਠੀਕ ਹੈ ਜੀ।
ਘਰ ਤੱਕ ਦੀ ਗਾਰੰਟੀ ਆਪਣੀ।
ਠੀਕ ਹੈ ਜੀ, ਠੀਕ ਹੈ। ਬਾਈ ਦੇਖ ਸਕਦੇ ਹੋ।
ਸੀਲ ਠੰਡੀ ਦੀ ਹੋਰ।
ਬਾਈ ਜੀ ਨਾਲ ਕੰਟੈਕਟ ਕਰ ਲਓ ਜੀ। ਜੀਤਾ ਫਾਰਮ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.